ਲਓ ਵੀ ਜਿਹੜੇ ਕਬੂਤਰ ਸੁਸਤ ਬਹਿੰਦੇ ਆ, ਉਹਨਾਂ ਲਈ ਆਪਾਂ ਦੁੱਧ ਵੀ ਤਿਆਰ ਕਰ ਲਿਆ। ਕਦੋਂ ਆਇਆ?
ਸਵੇਰੇ ਸਵੇਰੇ ਕੱਢੇ ਹੁਣੇ ਹੀ ਆ ਦੇਖਿਆ ਤਾਂ ਉਹਨੂੰ ਤੇ ਆ ਉੱਡਦਾ ਪਿਆ ਹੈਗਾ।
ਚਾਰ ਤੋਂ ਪੰਜ ਦਾਣੇ ਡੇਲੀ ਇਹਨਾਂ ਨੂੰ ਦਵਾਂਗੇ ਆਪਾਂ।
ਟਿੱਡਾ ਜਿਹਾ ਤੇ ਦੁਕਾਨ ਤੇ ਗਿਆ ਸੀ ਪੈਨ ਲੈਣ। ਕਹਿੰਦਾ ਠੀਕ ਹੋ ਸਾਰੇ?
ਹਾਂਜੀ ਬਾਬਿਓ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ ਆ। ਤੇ ਆਇਓ ਫਿਰ ਬਾਬਿਓ, ਅੱਜ ਦੀ ਵੀਡੀਓ ਕਰਦੇ ਆ ਆਪਣਾ ਕੱਲ ਦਾ ਆਇਆ ਹੀ ਨਹੀਂ, ਉਹ ਰਾਤ ਬਾਹਰ ਹੀ ਰਹਿ ਗਿਆ ਟਾਵਰ ਤੇ।
ਸ਼ੁਰੂ।
ਪਹਿਲਾਂ ਉਹ ਗੁਰੂ ਘਰ ਤੇ ਬਹਿੰਦਾ ਸੀ, ਗੁਰੂ ਘਰ ਤੋਂ ਫਿਰ ਚਲ ਗਿਆ ਟਾਵਰ ਤੇ, ਇਹ ਆ ਉੱਥੇ ਉੱਤੇ। ਆਇਓ ਫਿਰ ਬਾਬਿਓ, ਬੱਚੇ ਬੁੱਚੇ ਛੱਡੀਏ, ਅੱਜ ਦੀ ਰੂਟੀਨ ਕਰਦੇ ਆ ਸ਼ੁਰੂ। ਅੱਜ ਗੁੜ ਬਣਾਵਾਂਗੇ, ਪਾਣੀ ਕੁੱਟਾਂਗੇ, ਕਈ ਕੁਝ ਦੱਸਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ ਫਿਰ। ਲੋ ਜੀ ਬਾਬੇ, ਜਿਹੜੀਆਂ ਕਬੂਤਰੀਆਂ ਆਪਾਂ ਕੱਢਦੇ ਆ ਗੇੜਿਆਂ ਤੇ ਹੁਣ ਛੱਡਣੀਆਂ ਤਿਆਰ ਆ। ਇਹ ਅੱਜ ਇਹਨਾਂ ਦੀ ਬੰਦੀ ਆ, ਉਹ ਕਬੂਤਰ ਉਡਾਵਾਂਗੇ। ਕਬੂਤਰੀਆਂ ਦੀ ਬੰਦੀ ਆ ਤੇ ਇਹਨਾਂ ਨੂੰ ਅੱਜ ਆਪਾਂ ਦੇਣਾ ਹੈ ਨਾਰ। ਨਾਰ ਦੇ ਬੀ ਕੱਢ ਕੱਢ ਕੇ ਕੱਲ ਵੀ ਦਿੱਤੇ ਸੀਗੇ ਤੇ ਆਹ ਨਾਰ ਦੇ ਬੀ ਆਪਾਂ ਕੱਢ ਲੈਣੇ ਆ ਤੇ ਕੱਢ ਕੇ ਇਹਨਾਂ ਨੂੰ ਦੇਣੇ ਆ। ਚਾਰ ਚਾਰ ਪੰਜ ਪੰਜ ਬੀ ਇਹਨਾਂ ਨੂੰ ਡੇਲੀ ਦੇਣੇ ਆ। ਆਹ ਦਾਣੇ ਜਿਹੜੇ ਆ, ਚਾਰ ਤੋਂ ਪੰਜ ਦਾਣੇ ਡੇਲੀ ਇਹਨਾਂ ਨੂੰ ਦਵਾਂਗੇ ਆਪਾਂ। ਜਿਹੜੀ ਖੂਨ ਦੀ ਕਮਜ਼ੋਰੀ ਆਉਂਦੀ ਆ ਜਾਂ ਉੱਡਦੇ ਆ, ਉਹ ਪੂਰੀ ਹੋ ਜਾਂਦੀ ਇਹਨਾਂ ਦੀ। ਤੇ ਆਜੋ ਬਾਬਿਓ, ਛਿੱਲਦੇ ਆ ਨਾਰ ਨੂੰ, ਨਾਰ ਛਿੱਲ ਕੇ ਤੇ ਦਿੰਨੇ ਆ ਇਹਨਾਂ ਨੂੰ। ਲੋ ਬਾਬੇ, ਆ ਤਿੰਨ ਕਬੂਤਰ ਲੱਗੇ ਆ ਡਾਉਣ ਤੇ ਦੋ ਚਾਰ ਨਵੇਂ ਕੱਢਦੇ ਆ ਇਹਨਾਂ ਦੇ। ਪਹਿਲਾਂ ਪੈਰ ਧੋਨੇ ਆ, ਪੈਰ ਧੋ ਕੇ ਤਾਂ ਫਿਰ ਇਹਨਾਂ ਨੂੰ ਉਡਾਵਾਂਗੇ। ਪੈਰ ਪੂਰ ਧੋਤੇ ਇਹਨਾਂ ਦੇ ਤੇ ਹੁਣ ਕਬੂਤਰ ਉਡਾਉਂਦੇ ਆ ਆਪਾਂ। ਆਇਓ ਫਿਰ ਉਡਾ ਕੇ ਤੇ ਮਿਲਦੇ ਆ ਥੋੜੀ ਦੇਰ ਬਾਅਦ। ਲਓ ਜੀ ਬਾਬੇ, ਕਬੂਤਰ ਸਾਰੇ ਹੀ ਕੱਢਤੇ ਜਿਹੜੇ ਆਪਣੇ ਸੀਗੇ। ਹੁਣ ਉਹਨਾਂ ਨੂੰ ਟਾਈਮ ਹੋ ਗਿਆ ਸੀ ਪਹਿਲਿਆਂ ਨੂੰ। ਤੇ ਜਿਹੜਾ ਬੱਚਾ ਆਪਣਾ ਬਾਹਰ ਸੀ, ਉਹ ਫਿਰਦਾ ਉੱਤੇ ਬੱਚਾ ਸਾਰਿਆਂ ਨੂੰ ਖੁੱਲਾ। ਤੇ ਜਿਹੜਾ ਕਬੂਤਰ ਉਦਣ ਫੜਿਆ ਸੀ ਰੱਤਾ, ਉਹ ਵੀ ਗਲਤੀ ਨਾਲ ਨਿਕਲ ਗਿਆ। ਉਹ ਮੈਂ ਡੱਕਿਆ ਸੀ ਉੱਪਰ ਤੇ ਸ਼ੀਲੇ ਨੂੰ ਪਤਾ ਨਹੀਂ ਸੀ, ਉਸਤਾਦ ਉਹਨਾਂ ਨੇ ਕੱਢਤਾ ਬਾਹਰ, ਉਹ ਖੜ ਗਿਆ ਸਾਰਿਆਂ ਤੋਂ ਉੱਚਾ ਜਾ ਕੇ ਵੀ।
ਉਹ ਉਹ ਖੜ ਵੀ ਉੱਤੇ ਹੈਗਾ, ਨਹੀਂ ਤਾਂ ਦੀਦਾ ਵੀ ਨਹੀਂ ਹੁਣ।
ਭਰਾਵੋ, ਹੁਣ ਜੇ ਕੋਈ ਬੰਦਾ ਲੈਣ ਵੀ ਆ ਗਿਆ ਨਾ, ਤੇ ਜੇ ਕਬੂਤਰ ਉਹ ਫਿਰਦਾ ਉੱਤੇ, ਜੇ ਤਾਂ ਆ ਗਿਆ ਫੇਰ ਤਾਂ ਦੇ ਦਿਆਂਗੇ ਭਰਾ, ਜੇ ਨਾ ਆਇਆ ਤੇ ਅੱਜ ਵੀਡੀਓ ਦੇ ਵਿੱਚ ਹੀ ਦੱਸ ਦਿਆਂਗੇ ਵੀ ਆਇਆ ਜਾਂ ਨਹੀਂ ਆਇਆ।
ਉਹ ਹਾਂ
ਬਹੁਤ ਉੱਚਾ ਖੜਾ ਜਾ ਕੇ ਇਕੱਲਾ ਹੀ। ਲਓ ਵੀ ਜਿਹੜੇ ਕਬੂਤਰ ਉੱਡ ਕੇ ਆ ਕੇ ਸੁਸਤ ਬਹਿੰਦੇ, ਉਹਨਾਂ ਵਾਸਤੇ ਆਪਾਂ ਦੁੱਧ ਤਿਆਰ ਕੀਤਾ ਆ। ਤੇ ਤਿਆਰ ਕਰਨ ਤੋਂ ਬਾਅਦ ਇਹਨੂੰ ਇੱਦਾਂ ਢੱਕ ਦੇਣਾ ਘੱਟੋ ਘੱਟ ਠੰਡਾ ਹੋਣ ਤੱਕ ਦਸ ਪੰਦਰਾਂ ਮਿੰਟ।
ਲੋ ਜੀ ਬਾਬੇ ਲੱਸੀ।
ਨਾਲ ਪ੍ਰਸ਼ਾਦਾ ਪਾਣੀ ਆ ਗਿਆ, ਛਕਦੇ ਆ ਤੇ ਛਕ ਕੇ ਮਿਲਦੇ ਆ। ਤੇ ਨਾਲੇ ਬੱਚੇ ਬੁੱਚੇ ਉੱਡੀ ਜਾਂਦੇ ਆ ਹਨਾ। ਤੇ ਆਜੋ ਫਿਰ ਬਾਬੇ ਜੀ ਨੇ ਛਕਣਾ ਤੇ ਮਿਲਦੇ ਆ ਛਕ ਕੇ।
ਹੈਂ, ਆ ਗਿਆ ਕਬੂਤਰ ਬਈ ਜਿਹੜਾ ਸਵੇਰੇ ਸਵੇਰੇ ਕੱਢੇ ਹੁਣੇ ਹੀ ਆ ਦੇਖਿਆ ਤਾਂ ਉਹਨੂੰ ਤੇ ਆ ਉੱਡਦਾ ਪਿਆ ਹੈਗਾ।
ਕਦੋਂ ਆਇਆ ਬਾਬੇ? ਚੱਲ ਗਿਆ ਸੀ ਸਵੇਰ ਦਾ ਹੀ।
ਇਹ ਗੋਪੀ ਦੀ ਗਲਤੀ ਨਾਲ ਗਿਆ ਇਹ।
ਇਹ ਕੱਢਿਆ ਤੂੰ ਆ?
ਨਹੀਂ ਨਹੀਂ ਕੱਢਿਆ ਨਹੀਂ, ਮੈਨੂੰ ਹੁਣ ਥੋੜਾ ਪਤਾ ਡਾਬਿਆਂ ਚ ਵਾੜਿਆ ਤਾਂ ਇਹ।
ਆਹ ਇਹ ਯਾਰ ਛਤਰੀ ਦੀ ਬਹੁਤ ਵਧੀਆ ਨਾ ਹੀਲੇ।
ਹਾਂ ਬਹੁਤ ਖਤਰਨਾਕ ਕਬੂਤਰੀਆਂ ਤੋਂ ਵਾਲੇ ਗੁੜਕਦਾ ਵੀ ਨਹੀਂ ਗਈ, ਐ ਸ਼ਾਂਤ ਹੋ ਕੇ ਬਹਿੰਦਾ। ਆ ਗਿਆ ਆਣ ਕੇ ਬਾਜ਼ੀਆਂ ਮਾਰਦਾ ਪਿਆ ਆ।
ਹਾਂ
ਮੈਂ ਕਿਹਾ ਬਾਜੀ ਪਤਾ ਨਹੀਂ ਕਿਹੜਾ ਮਾਰਨ ਲੱਗ ਪਿਆ ਆਣ ਕੇ।
ਬਹਿ ਗਿਆ।
ਨਹੀਂ ਨਹੀਂ, ਉੜਦਾ ਉੜਦਾ ਆ ਜਾਣਾ ਹੁਣ ਤਾਂ।
ਓਏ ਬਾਬੇ, ਉਹ ਔੜ ਗਿਆ ਸੀ ਉਹ ਤੇ ਪਤਾ ਨਹੀਂ ਇੱਥੇ ਹੀ ਆ, ਫੇਰ ਕਿਸੇ ਪਾਸੇ ਪੁੱਸੇ ਨੂੰ ਚੱਲ ਗਿਆ ਹੋਣਾ।
ਆ ਇੱਥੇ ਆ ਆ ਉੱਤੇ ਉੜਦਾ ਹੋਇਆ ਲੱਗਾ ਹੁਣ ਉੱਤੇ।
ਹੂੰ
ਆ ਦੇ ਆ ਦੇ ਆ ਦੇ ਆ ਦੇ ਆ ਗਿਆ।
ਇਹ ਆਹ ਫਿਰਦਾ, ਉਹ ਦੇਖੋ। ਇਹ ਹੁਣ ਆਇਆ, ਘੱਟੋ ਘੱਟ ਟਾਈਮ ਹੋ ਗਿਆ ਬਾਰਾਂ ਸਾਢੇ ਬਾਰਾਂ ਵਜੇ ਦਾ। ਇਹ ਸਵੇਰ ਦਾ ਦਿਖਿਆ ਨਹੀਂ, ਸਵੇਰ ਦਾ ਹੀ ਚੱਲ ਗਿਆ ਸੀ ਇੱਥੋਂ, ਹੁਣ ਆਇਆ ਪਤਾ ਨਹੀਂ ਕਿੱਥੋਂ। ਤੇ ਆ ਕਬੂਤਰੀਆਂ ਵੀ ਆਪਣੀਆਂ ਨੂੰ ਬਦਾਮ ਬਦੂਮ ਪਾਉਣੇ ਆ ਹੁਣ, ਬੈਠੀਆਂ ਇਕੱਠੀਆਂ ਜਿਹੀਆਂ ਹੋ ਗਈ ਕਿਉਂਕਿ ਜ਼ੋਰ ਲੱਗਦਾ ਨਾ, ਤੇ ਹੌਲੀ ਹੌਲੀ ਬਣੂਗਾ। ਦੋ ਕੁ ਮੰਨਦੀਆਂ ਯਾਰ ਜ਼ੋਰ, ਬਾਕੀ ਤਾਂ ਠੀਕ ਆ। ਇਹ ਥੋੜ੍ਹੀਆਂ ਯਾਰ ਕਬੂਤਰੀਆਂ ਨਾ ਜਿਹੜੀਆਂ ਦੋ ਆ, ਇੱਕ ਕਮਜ਼ੋਰ ਆ ਉਹ ਪਰਲੀਆਂ, ਤੇ ਉਰਲੀਆਂ ਸਹੀ ਆ ਤਿੰਨੇ ਹੀ। ਕੀ ਨਾਲ ਕੀਤਾ ਜੁਗਾੜ, ਹੁਣ ਦੋ ਚਾਰ ਦਿਨ ਲਗਾਤਾਰ ਕਰਾਂਗੇ, ਹੋ ਜਾਣੀਆਂ ਸੈੱਟ, ਐ ਹੋ ਜੂਗੀਆਂ ਘੋੜੇ ਵਰਗੀਆਂ। ਥੋੜ੍ਹੀ ਮਿਹਨਤ ਕਰਨੀ ਪੈਣੀ ਬਸ ਇਹਨਾਂ ਤੇ। ਲੋ ਜੀ ਬਾਬੇ, ਬਦਾਮ ਲਏ ਕੱਟ, ਤੇ ਜਿਹੜੀਆਂ ਚਾਰ ਪੰਜ ਕਬੂਤਰੀਆਂ ਆਪਾਂ ਛੱਡਦੇ ਆ ਉਹਨਾਂ ਵਾਸਤੇ ਆ, ਤੇ ਇਹ ਪਾਉਂਦੇ ਆ। ਤੇ ਪਾ ਕੇ ਬਾਕੀਆਂ ਨੂੰ ਵੀ ਜਿਹੜੇ ਕਬੂਤਰ ਆਪਾਂ ਨਵੇਂ ਨਵੇਂ ਵੀ ਕੱਢੇ ਆ ਉਹ ਵੀ ਅੱਜ ਗਿਰੀਆਂ ਤੇ ਕਰ ਲੈਣੇ ਆਪਾਂ, ਕਿਉਂਕਿ ਗਿਰੀਆਂ ਖਾਈ ਜਾਣ ਫੇਰ ਹੀ ਬਣਨਗੇ, ਕਿਉਂਕਿ ਇੱਕ ਵਾਰੀ ਤਾਂ ਵੇਟ ਕਬੂਤਰ ਤੋੜਦਾ ਹੀ ਹੁੰਦਾ। ਉਹ ਥੱਲੇ ਸਫਾਈ ਸਫੂਈ ਜੀ ਕਰਨ ਵਾਲੀ ਹੋਈ ਆ, ਕੱਲ੍ਹ ਨੂੰ ਮੈਟ ਧੋਵਾਂਗੇ ਆਹ ਵਾਲਾ। ਲਓ ਚੱਕ ਦਿਓ ਵੱਟੇ ਵੀ ਚੱਕ ਦਿਓ। ਤੇ ਬੱਚੇ ਵੀ ਲਾਹ ਕੇ ਲਿਆਈਏ ਬਾਬੇ ਬਾਹਰੋਂ, ਬੱਚੇ ਵੀ ਧੁੱਪੇ ਡੱਕੇ ਹੋਏ ਆ, ਉਹ ਵੀ ਲਾਉਂਦੇ ਆ ਤੇ ਲਾਹ ਕੇ ਡੱਕਦੇ ਆ ਬੱਚੇ ਅੰਦਰ ਖੁੱਡੇ 'ਚ। ਛੁੱਟੇ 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 ਕਾਮ ਦੋ ਆਪਣੀਆਂ ਉਹ ਬੈਠੀਆਂ ਜੀ, ਇਹਨਾਂ ਨੇ ਚੰਨ ਚਾੜਤਾ। ਉਹ ਵਾਲਾ ਆ ਕੇ ਬਹਿ ਗਿਆ ਕਬੂਤਰ ਬਾਬੇ ਇੱਥੇ ਉੱਪਰ, ਤੇ ਇੱਕ ਕਬੂਤਰੀ ਬੈਠੀ ਤੇ ਇੱਕ ਕਬੂਤਰੀ ਆਪਣੀ ਉੜਦੀ ਆ, ਉਹ ਚੱਲਦੀ ਪਈ ਹਜੇ ਆਹ ਉੜਦੀ। ਅੱਜ ਪਹਿਲੇ ਦਿਨ ਹੀ ਕੱਢੀ ਇਹ। ਲੋ ਵੀ ਆਹ ਭਗਤ ਫੇਰ ਆ ਗਿਆ ਅੱਜ, ਚੱਲ ਗਿਆ ਸੀ ਤੇ ਅੱਜ ਆ ਗਿਆ ਇਹ ਫੇਰ। ਇਹ ਨਹੀਂ ਜਾਂਦਾ ਵੀ ਕਿਤੇ ਵੀ ਹੈਂ, ਇਹਦਾ ਇੱਦਾਂ ਗਿੱਝ ਗਿਆ, ਮੈਂ ਕੋਲੇ ਆ ਬੈਠੀ ਜਾਂਦਾ। ਇਹ ਲਿਆ ਦੇ ਓਏ, ਆ ਸ਼ੀਲੇ ਦੇ ਕੋਲ ਆ ਕੇ ਬਹਿ ਗਿਆ ਆ ਕੇ ਆਪੇ ਹੀ।
ਇਹ ਗਿਰੀਆਂ ਭਾਲਦਾ, ਇਹ ਛਤਰੀ ਤੇ ਲੱਗਾ ਆਇਆ ਕਿਤੇ, ਗਿਰੀਆਂ ਭਾਲਦਾ ਇਹ।
ਹਾਂ
ਖਾਣੀਆਂ ਓਏ? ਦੇ ਤਾਂ ਲਾ ਕੇ ਖਾਂਦਾ ਇਹ ਗਿਰੀਆਂ।
ਨਹੀਂ,
ਖਾਣੀਆਂ? ਲੈ ਲਾ, ਖਾ ਲਾ। ਖਾਣੀਆਂ?
ਉਹ ਕਹਿੰਦਾ ਮੈਨੂੰ ਛੱਡ ਦੇ ਖੁੱਡੇ 'ਚ। ਲੋ ਵੀ ਦੂਜੇ ਦਿਨ ਆਇਆ ਬੱਚਾ, ਕੱਲ੍ਹ ਸ਼ਾਮ ਦਾ ਗਿਆ ਸੀ ਤੇ ਦੂਜੀ ਦੂਜੀ ਸ਼ਾਮ ਨੂੰ ਅੱਜ ਸ਼ਾਮ ਹੋ ਗਈ ਆ।
ਉੱਤੇ ਛੱਡਿਆ ਨੂੰ। ਗੁਲਾਬੀ ਡ- ਫੱਟਾ, ਗੁਲਾਬੀ ਫੱਟਾ।
ਗੁਲਾਬੀ ਫੱਟੇ ਵਾਲਾ ਜਿਹੜਾ ਕੱਲ੍ਹ ਰਾਤੀ ਬੱਚਾ ਉੜ ਗਿਆ ਸੀ ਆਪਣੇ ਕੋਲ, ਅੱਜ ਆਇਆ ਪੂਰਾ ਕੱਸ ਕੱਸ ਕੇ ਸਾਰਾ ਪਿੰਡ ਦੇਖ ਆਇਆ। ਉੜਿਆ ਵੀ ਵਧੀਆ।
ਹੂੰ
ਚੱਕ ਬਈ, ਦਿਓ ਇਹਨੂੰ ਗੁੜ ਗੁੜ। ਵਗ ਗਿਆ ਬੱਚਾ ਇਹ, ਹੁਣ ਹੌਲੀ ਹੌਲੀ ਸੈੱਟ ਹੋਊਗਾ। ਬਾਬੇ ਦੋ ਮਾਦੀਆਂ ਸਵੇਰ ਦੀਆਂ ਬਾਹਰ ਸੀ ਤੇ ਗੁੜ ਗੁੜ ਦਾ ਵੀ ਕਿਹਾ ਸੀ, ਤੇ ਅੱਜ ਯਾਰ ਕੰਮ ਪੈ ਗਿਆ ਬਾਬੇ, ਜਾਣਾ ਪੈ ਗਿਆ ਸ਼ਹਿਰ। ਵੀਡੀਓ ਵੀ ਅੱਜ ਇੱਦਾਂ ਹੀ ਬਣੀ ਆ ਤੇ ਅਗਲੀ ਵੀਡੀਓ 'ਚ ਪਾਵਾਂਗੇ ਆਪਾਂ। ਤੇ ਆਹ ਕਬੂਤਰ ਆਪਣੇ ਦੋ ਬਾਹਰ ਹੀ ਸੀਗੀਆਂ ਮਾਦੀਆਂ। ਲਓ ਵੀ, ਇੱਕ ਆਹ ਮਾਦੀ ਸੀ ਤੇ ਆ ਦੋਨੇ ਹੀ ਆਏ ਸੀ ਉੱਪਰਲੀਆਂ। ਆ ਇੱਕ ਤਾਂ ਮੈਨੂੰ ਨਰ ਲੱਗਦਾ ਸ਼ਾਇਦ, ਸ਼ੀਲੇ ਨੇ ਕੱਢੇ ਸੀ ਸਵੇਰੇ। ਨਵੇਂ ਕਬੂਤਰ ਇਹਨਾਂ ਨੂੰ ਦੇਖਦੇ ਆ, ਇੱਕ ਨਰ ਆ, ਇੱਕ ਮਾਦੀ ਆ। ਲਓ ਜੀ ਬਾਬੇ, ਸ਼ਾਮ ਦਾ ਟਾਈਮ ਆ ਤੇ ਸ਼ਹਿਰੋਂ ਆਇਆ ਹੁਣੇ। ਆ ਖੁੱਡਾ ਸ਼ੀਲਾ ਖੁੱਲਾ ਹੀ ਛੱਡ ਗਿਆ ਮੈਨੂੰ ਲੱਗਦਾ। ਚਲੋ ਚੱਲ। ਤੇ ਆ ਕਬੂਤਰ ਸਰ ਹੋਣ ਡਏ ਆ ਤੇ ਇਹਨਾਂ ਨੂੰ ਜਿਹੜੇ ਕਬੂਤਰ ਪਾਣੀ ਤੇ ਜਾਂਦੇ ਆ, ਆਹ ਗੋਲੀ ਹੁੰਦੀ ਬਾਬਿਓ, ਠੀਕ ਆ, ਰਿਜ਼ਲਟ ਵਧੀਆ ਆ। ਇਹ ਘੱਟੋ ਘੱਟ ਦਸ ਦਿਨ ਪਹਿਲਾਂ ਲਾਉਣੀ ਘਰੇ, ਚਾਰ ਪੰਜ ਦਿਨ ਘਰੇ ਪਹਿਲਾਂ ਦੇਣੀ ਆ ਸ਼ਾਮ ਨੂੰ, ਜਦੋਂ ਉਡਾਰਾਂ ਹੋਣ ਲੱਗ ਪਈਆਂ ਉਦੋਂ ਜਾਂਦੇ ਨੂੰ ਪਾਣੀ ਦੇ ਨਾਲ ਚਾਰ ਦਿਨ, ਤੇ ਬਾਜੀ ਤੇ ਵੀ ਦੇ ਕੇ ਛੱਡਣੀ ਆ। ਇਹ ਸਭ ਤੋਂ ਵਧੀਆ ਚੀਜ਼ ਆ, ਕਰੋ ਤੇ ਇਹਦਾ ਰਿਜ਼ਲਟ ਜ਼ਰੂਰ ਦੱਸਿਓ, ਰਿਜ਼ਲਟ ਬਹੁਤ ਵਧੀਆ ਆ। ਆਹ ਚੱਕੋ। ਤੇ ਆਹ ਕਬੂਤਰ ਆ ਆਪਣੇ ਜਿਹੜੇ ਛੱਡਦੇ ਆ ਆਪਾਂ ਡੇਲੀ। ਆ ਬੈਠਾ ਬੂਠਾ ਸਵੇਰ ਨੂੰ ਮੈਟ ਧੋਵਾਂਗੇ ਯਾਰ ਚੰਗੀ ਤਰ੍ਹਾਂ। ਤੇ ਇਹਨਾਂ ਦੇ ਪਿੰਜਰੇ ਦੂਜੇ ਬਣਾਉਣੇ ਆ ਆਪਾਂ, ਜਿਹੜੇ ਟਰੇਆਂ ਵਾਲੇ ਥੱਲੇ ਹੁੰਦੇ ਨਾ, ਟਰੇ ਕੱਢੀ ਤੇ ਸਾਫ। ਆਹ ਕੰਮ ਮਾੜਾ ਆ ਯਾਰ, ਸਹੀ ਨਹੀਂ ਹੈਗਾ। ਮੈਟ ਤੇ ਪੈਰ ਲਿਬੜ ਜਾਂਦੇ ਕਬੂਤਰਾਂ ਦੇ ਸਾਰੇ। ਹੁਣ ਇਹ ਚੋਂ ਕੱਢ ਕੇ ਮੈਨੂੰ ਇੱਚ ਪਾਉਣੇ ਪੈਣੇ ਜਾਲੀ ਤੇ, ਤੇ ਉਹ ਵਾਲੀਆਂ ਕਬੂਤਰੀਆਂ ਜਾ ਕੇ ਥੱਲੇ ਪਾ ਦੇਣੀਆਂ ਵੀ ਪੈਰ ਨਾ ਲਿਬੜਨ ਦੇਣਾ ਤੇ ਪਰ ਨਾ ਖਰਾਬ ਹੋਣ। ਤੇ ਆਹ ਹੀ ਬਾਬੇ ਵੀਡੀਓ ਆ। ਤੇ ਆ ਵੀ ਆਪਣੇ ਚੁਗੀ ਜਾਂਦੇ ਆ, ਇਹ ਬਾਹਲਾ ਦਿਖਾ ਨਹੀਂ ਸਕਦੇ ਵੀਡੀਓ ਦੇ ਵਿੱਚ ਤੋਤੇ। ਤੇ ਆਹ ਮਾਦੀਆਂ ਪੱਠੇ ਆਪਾਂ ਛੱਡੇ ਸੀਗੇ, ਹੁਣ ਦਾਣੇ ਪਾਉਂਦੇ ਆ ਇਹਨਾਂ ਨੂੰ ਤੇ ਦਾਣੇ ਦੂਣੇ ਪਾ ਕੇ। ਬਾਬੇ ਇੰਸਟਾ ਇੰਸਟਾ ਆਈਡੀ ਵੀ ਆਪਣੀ ਹੈਗੀ ਆ Gopi Malikpur, ਤੇ ਉੱਥੇ ਜਾ ਕੇ ਵੀ ਆਪਾਂ ਨੂੰ ਕਰ ਲਿਓ ਫੋਲੋ, ਤੇ ਉੱਤੇ ਵੀ ਆਪਾਂ ਸ਼ੋਰਟਸ ਵਗੈਰਾ ਵੀਡੀਓ ਪਾਉਂਦੇ ਆ। ਤੇ ਪਿਆਰ ਦਿਓ ਜਿੱਦਾਂ ਤੁਸੀਂ YouTube ਤੇ ਪਿਆਰ ਦਿੰਦੇ ਪਏ ਆ, ਤੇ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਯਾਰ, ਤੇ ਇਹਦੇ ਨਾਲ ਆਪਾਂ ਨੂੰ ਹੌਸਲਾ ਮਿਲਦਾ ਤੁਹਾਡੇ ਕਮੈਂਟ ਨਾਲ। ਬਦਾਮ ਬਦੂਮ ਪਏ ਆ ਕੱਲ ਜੋਗੇ ਸਾਰੇ, ਇਹ ਕੱਲ ਨੂੰ ਪਾਵਾਂਗੇ। ਤੇ ਅੱਜ ਤਾਂ ਖਤਮ ਹੋ ਗਏ ਜਿਹੜੇ ਭੇ ਸੀ, ਅੱਜ ਤਾਜ਼ੇ ਭੇ ਆ। ਕਬੂਤਰ ਹਜੇ ਕੱਢੇ ਨਹੀਂ ਗੇ ਤੇ ਗਿਰੀਆਂ ਗੁਰੀਆਂ ਲਾਉਣ ਲੱਗ ਪਏ ਆ। ਬਾਕੀ ਜਿਹੜੀਆਂ ਮਾਦੀਆਂ ਉੜਦੀਆਂ ਉਹਨਾਂ ਨੂੰ ਤਾਂ ਲਾਉਣੀਆਂ ਹੀ ਆ, ਤੇ ਜਿਹੜੇ ਨਹੀਂ ਵੀ ਉੜਦੇ ਹੈਗੇ ਆ ਕਬੂਤਰ ਜਿਹੜੇ ਉੱਪਰ ਕੱਢੇ ਹੋਏ ਆ, ਇਹ ਤਾਂ ਆਪਣੇ ਚਲੋ ਪੱਟੇ ਆ ਨਾ, ਜਿਹੜੇ ਕਬੂਤਰ ਦਸ ਪਰ ਸਾਫ ਆ ਉੱਪਰਲੇ ਬੰਨੇ ਪਾਏ ਹੋਏ ਆ, ਇਹ ਕਬੂਤਰ ਸਰ ਹੁੰਦੇ ਪਏ ਆ। ਇਹਨਾਂ ਚੋਂ ਵੀ ਜਿਹੜਾ ਜਿਹੜਾ ਸਰ ਹੋਈ ਗਿਆ ਉਹ ਉੱਤੇ ਲਈ ਜਾਣਾ ਆ ਆਪਾਂ।
ਸਤਿ ਸ੍ਰੀ ਅਕਾਲ।
ਹੱਥ ਜੋੜ ਕੇ।
ਤੇਰਾ ਸਾਰਿਆਂ ਦਾ ਸਤਿ ਸ੍ਰੀ ਅਕਾਲ।
ਹਾਂ, ਅੱਗੇ ਕਿੱਦਾਂ, ਠੀਕ ਹੋ ਸਾਰੇ?
ਕਿੰਨੇ ਠੀਕ ਹੋ ਸਾਰੇ?
ਕਿਆ ਵੀਡੀਓ ਲਾਈਕ ਕਰੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਵੀਡੀਓ ਲਾਈਕ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ।
ਤੇ ਹਾਂ, ਤੇ ਅੰਗੂਠਾ ਦਿਖਾ ਦੇ, ਐਦਾਂ ਐਦਾਂ ਕਰ ਦੇ।
ਹੈਂ?
ਖਿਡਾਰੀ ਸਾਰੇ ਇਕੱਠੇ।
ਟਿੱਡਾ ਜਿਹਾ ਤੇ ਦੁਕਾਨ ਤੇ ਗਿਆ ਸੀ ਪੈਨ ਲੈਣ। ਚੱਲ ਲੈ ਕੇ ਆ ਟਿੱਡੇ ਗਏ ਨੂੰ, ਚੱਲ ਲੈ ਕੇ ਆ। ਤੇ ਉਹ ਤੇ ਬੜੀ ਦੂਰ ਹੈ। ਗਿਆ ਗ- ਟਿੰਡੇ ਨੂੰ।
ਕਿੱਥੇ ਗਿਆ ਸ਼ਿਵਾਏ?
ਹੋ ਗਿਆ ਹੈ ਪੈਨ ਲੈਣ ਸੱਤੇ ਦੀ ਦੁਕਾਨ ਤੇ।
ਕੀ ਕਰਦੇ? ਸੱਤੇ ਦੀ ਦੁਕਾਨ ਤੇ ਕੀ ਕਰਦੇ ਹੈਂ?
ਹੁਣ ਪੈਨ ਲੱਗੇ। ਮੈਂ ਪੈਨ ਤੇ ਪੈਨਸਲ ਲੱਗੇ।
ਪੈਨ ਤੇ ਪੈਨਸਲ।
ਉਹ ਟੱਡ।
ਆ ਬਾਬੇ ਟਾਂਗੀਆਂ ਟੁੰਗੀਆਂ ਲੱਗੀਆਂ ਆ, ਉਹ ਕੱਪੜਾ ਪਾੜ ਗਿਆ ਟਾਂਗੀ ਦਾ, ਬਸ ਸੀਨ ਦਾ ਟਾਈਮ ਨਹੀਂ ਲੱਗਾ। ਅੱਜ ਸੀਨੇ ਆ ਤੇ ਕਬੂਤਰੀਆਂ ਦੋ ਬਾਹਰ ਆ ਆਪਣੇ, ਅੱਜ ਨਵੇਂ ਛੱਡੇ ਸੀ, ਆਏ ਨਹੀਂ ਦੋ ਹਜੇ ਤੱਕ। ਇਹ ਸਪੇਦਿਆਂ ਦੇ ਧੱਕੇ ਧੁੱਕੇ ਖਾਈ ਜਾਂਦੇ ਆ, ਉਹ ਸਪੇਦਿਆਂ ਤੇ ਬਹਿ ਜਾਂਦੇ ਆ, ਇੱਥੇ ਆਉਂਦੇ ਆ ਤੇ ਫਿਰ ਸਪੇਦੇ ਤੇ।
ਚਾਚੂ ਇੱਧਰ ਤੋਂ ਦੇਖ।
ਹਾਂਜੀ ਬਾਬਿਓ, ਕਈਆਂ ਵੀਰਾਂ ਦੇ ਕਮੈਂਟ ਆਉਂਦੇ ਸੀਗੇ ਕਿ ਵੀ ਕਬੂਤਰ ਨੂੰ ਆਪਾਂ ਨੂੰ ਕਿੰਨੇ ਪਾਣੀ ਲਾ ਕੇ ਬਾਜੀ ਤੇ ਛੱਡਣਾ ਚਾਹੀਦਾ, ਬਾਜੀ ਲਾਉਣ ਤੋਂ ਮਤਲਬ ਘਰੇ ਕਿੰਨੇ ਪਾਣੀ ਦੀ ਅਡਾਰਾਂ ਕਰਾਈਏ। ਤੇ ਵੀਰੇ ਨਾਗਾ ਪਾ ਕੇ ਜਿਹੜੀ ਆਪਾਂ ਬੰਦੀ ਕਰਾਈ ਦੀ ਆ, ਵੀ ਬੰਦੀ ਕਰਾ ਕੇ ਕਬੂਤਰ ਉਡਾਈ ਦੇ ਆ ਡਰ, ਤਾਂ ਉਹਦੇ ਵਿੱਚ ਤੁਸੀਂ ਮਤਲਬ ਇਹ ਚਾਰ ਪਾਣੀ ਲਾਉਣੇ ਆ ਤੇ ਪੰਜਵਾਂ ਪਾਣੀ ਬਾਹਰ ਛੱਡੋ। ਚਾਰ ਪਾਣੀ ਲਾ ਕੇ ਪੰਜਵਾਂ ਪਾਣੀ ਬਾਹਰ, ਤੇ ਕਬੂਤਰ ਤੁਹਾਡਾ ਚੰਡਿਆ ਹੋਣਾ ਚਾਹੀਦਾ ਪੂਰਾ, ਬਹਾਰ 'ਚ ਹੋਵੇ, ਪਤਾ ਹੋਵੇ ਵੀ ਹਾਂ ਯਾਰ ਕਬੂਤਰ ਸਾਡਾ ਫਿਰਦਾ, ਆਪਣਾ ਜ਼ੋਰ ਲਾਉਂਦਾ ਗਾਂਹ ਦੀ ਗਾਂਹ। ਤੇ ਇੱਕ ਡੇਢ ਵਜੇ ਦੋ ਵਜੇ ਕਬੂਤਰ ਲਾ ਲਿਆ ਕਰੋ ਤੇ ਉਹਨੂੰ ਬਾਅਦ ਪਾ- ਚਾਰ ਪਾਣੀ ਘਰੇ ਲਾਓ, ਪੰਜਵਾਂ ਪਾਣੀ ਬਾਜੀ ਲਾ ਕੇ ਛੱਡ ਦਿਓ। ਬਾਜੀ ਲਾਉਣ ਤੋਂ ਦੋ ਦਿਨ ਦੀਆਂ ਬੰਦੀ ਪਾਇਆ ਕਰੋ। ਜਿੱਦਾਂ ਚਾਰ ਪਾਣੀ ਲੱਗ ਗਏ, ਦੋ ਦਿਨ ਰੋਕ ਕੇ ਤੇ ਤੀਜੇ ਦਿਨ ਬਾਜੀ ਛੱਡ ਦਿਓ। ਮਤਲਬ ਦੋ ਬੰਦੀਆਂ ਤੇ ਦੋ ਬੰਦੀਆਂ ਤੇ ਛੱਡਿਆ ਕਰੋ, ਉਹ ਵਧੀਆ ਹੁੰਦਾ। ਚਲੋ ਮੌਸਮ ਹੁਣ ਕਿਉਂਕਿ ਗਰਮੀ ਹੋਣ ਲੱਗ ਪਈ ਆ, ਉੱਦਾਂ ਜੇ ਠੰਡ ਹੋਵੇ ਤਾਂ ਫਿਰ ਇੱਕ ਬੰਦੀ ਵੀ ਚੱਲ ਜਾਂਦੀ ਆ। ਵੀ ਜੇ ਮਤਲਬ ਜਿੱਦਾਂ ਆਪਾਂ ਲਾ ਲਓ ਪਹਿਲਾਂ ਗਰਮੀ ਹੁੰਦੀ ਸੀ ਮਾਰਚ ਅਪ੍ਰੈਲ ਦੇ ਵਿੱਚ, ਐਤਕੀ ਤਾਂ ਗਰਮੀ ਵੀ ਜ਼ਿਆਦਾ ਹੋਣ ਡਈ ਹੈ ਨਾ। ਇਸ ਹਿਸਾਬ ਨਾਲ ਦੋ ਬੰਦੀਆਂ ਤੁਸੀਂ ਕਰਾ ਹੀ ਲਿਆ ਕਰੋ ਤੇ ਵਧੀਆ ਹੁੰਦੀਆਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਬਾਬਿਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਮਿਲਦੇ ਹਾਂ ਬਾਬਿਓ ਅਗਲੀ ਵੀਡੀਓ ਦੇ ਵਿੱਚ।